ਅੱਜ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ 2 ਦਿਨਾਂ ਇਜਲਾਸ ਸੱਦਿਆ ਗਿਆ, ਤਾਂ ਉੱਥੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾਵੇਗੀ ਤੇ ਉੱਥੇ ਹੀ ਅੱਜ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਜਾਵੇਗੀ। ਮਰਹੂਮ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਜੋ ਸ਼ਰਧਾਂਜਲੀ ਦਿੱਤੀ ਜਾਵੇਗੀ। ਤਾਂ ਅੱਜ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ, ਮਰਹੂਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਜਾਵੇਗੀ। ਅੱਜ ਵਿਛੜੀਆਂ ਰੂਹਾਂ ਨੂੰ ਜੋ ਸ਼ਰਧਾਂਜਲੀ ਵੀ ਦਿੱਤੀ ਜਾਵੇਗੀ। ਤਾਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜੋ ਚਰਚਾ ਕੀਤੀ ਜਾਵੇਗੀ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਚੰਡੀਗੜ੍ਹ ਤੋਂ ਲਾਈਵ ਅਪਡੇਟ ਇਸੇ ਖਬਰ ਤੇ ਸਾਂਝਾ ਕਰਨਗੇ। ਤਾਂ ਮਨੋਜ ਜੀ, ਅੱਜ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ, ਹਾਲਾਂਕਿ ਜੋ ਪਹਿਲੇ ਦਿਨ ਵਿਛੜੇ ਰੂਹਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਜਾਵੇਗੀ। ਕਿਹੜੇ ਅਹਿਮ ਮੁੱਦੇ ਨੇ ਜੋ ਕਿ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਵਿਚਾਰੇ ਚਰਚੇ ਜਾ ਸਕਦੇ ਨੇ?
ਬਿਲਕੁਲ ਗੁਰਵਿੰਦਰ, ਅੱਜ ਜਿਹੜਾ ਹੈਗਾ ਆ ਆਪਾਂ ਕਹੀਏ ਪੰਜਾਬ ਦੀ 16ਵੀਂ ਵਿਧਾਨ ਸਭਾ ਦਾ 7ਵਾਂ ਸੈਸ਼ਨ ਹੈਗਾ ਆ ਇਹ। ਤੇ ਇਸ ਸੈਸ਼ਨ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਮਤਲਬ ਕਿ 2 ਦਿਨਾਂ ਦਾ ਸਪੈਸ਼ਲ ਸੈਸ਼ਨ ਬਣਾਇਆ ਗਿਆ, ਉਹਦਾ ਪਹਿਲਾ ਦਿਨ ਹੈ ਅੱਜ। ਅੱਜ ਦੇ ਦਿਨ ਜਿਹੜੀ ਹੈਗੀ ਸਭ ਤੋਂ ਪਹਿਲਾਂ 11 ਵਜੇ ਜਿਹੜਾ ਹੈਗਾ ਇਹ ਵਿਧਾਨ ਸਭਾ ਦੀ ਜਿਹੜੀ ਕਾਰਵਾਈ ਸ਼ੁਰੂ ਹੋਵੇਗੀ। ਸ਼ੁਰੂ ਹੁੰਦੇ ਹੀ ਤਕਰੀਬਨ ਤਕਰੀਬਨ 12 ਜਿਹੜੀਆਂ ਵਿਛੜੀਆਂ ਰੂਹਾਂ ਨੇ, ਸਾਡੀਆਂ ਜਿਹੜੀਆਂ ਮਹਾਨ ਹਸਤੀਆਂ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਨ੍ਹਾਂ ਵਿੱਚ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਨਾਮ ਸ਼ਾਮਲ ਹੈਗਾ ਆ ਤੇ ਗੁਰਪ੍ਰੀਤ ਸਿੰਘ ਗੋਗੀ ਜਿਹੜੇ MLA ਸੀਗੇ ਉਹ ਨੇ, ਸ੍ਰੀ ਧਰਮਪਾਲ ਸਿੰਘ ਸੱਭਰਵਾਲ ਜਿਹੜੇ ਫਾਰਮਰ ਮਿਨਿਸਟਰ ਸੀਗੇ, ਰਾਜ ਸਭਾ ਮੈਂਬਰ ਸੀਗੇ, ਤੇ ਅਜੈਬ ਸਿੰਘ ਮੁਖਮੈਲਪੁਰਾ ਜਿਹੜੇ ਸਾਬਕਾ ਪੰਜਾਬ ਦੇ ਕੈਬਨਿਟ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ ਵਿੱਚ, ਸ੍ਰੀ ਹਰਵਿੰਦਰ ਸਿੰਘ ਹੰਸਪਾਲ ਜਿਹੜੇ ਕਾਂਗਰਸ ਦੇ ਪ੍ਰਧਾਨ ਰਹੇ ਨੇ ਸਾਬਕਾ ਤੇ MLA ਵੀ ਰਹੇ ਨੇ, sir Joginderpal Singh Jain ex MLA, Shri Sukhwinder Singh Buttar ji ex MLA, Shri Bhag Singh ex MLA, Shri Karnail Singh freedom fighter ਨੇ, ਉਸ ਤੋਂ ਬਾਅਦ ਆ ਗਏ ਨੇ ਜੀ ਫਰੀਡਮ ਫਾਈਟਰ ਨੇ, ਸ੍ਰੀ ਕਿੱਕਰ ਸਿੰਘ ਫਰੀਡਮ ਫਾਈਟਰ ਨੇ, ਕੇਹਰ ਸਿੰਘ ਇੱਕ ਫਰੀਡਮ ਫਾਈਟਰ ਨੇ ਅਤੇ ਸ੍ਰੀ ਜਰਨੈਲ ਸਿੰਘ ਆਰਟਿਸਟ ਨੇ, ਜਿਹੜੇ ਕਿ ਬਹੁਤ ਸਾਰੀਆਂ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ। ਇਹ ਪਹਿਲਾਂ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਉਸ ਤੋਂ ਬਾਅਦ ਕੁਝ ਟਾਈਮ ਦਾ ਜਿਹੜਾ ਹੈਗਾ ਸਥਗਨ ਕੀਤਾ ਜਾਏਗਾ। ਫਿਰ 12 ਵਜੇ ਜਿਹੜੀ ਹੈ ਫਿਰ ਤੋਂ ਜਿਹੜੀ ਵਿਧਾਨ ਸਭਾ ਸ਼ੁਰੂ ਹੋਊ, ਉਹ 'ਚ ਕੁਐਸਚਨ ਆਰ ਹੋਣਗੇ। ਕੁਐਸਚਨ ਆਰ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਿ ਲੰਬਾ ਚੱਲੇਗਾ। ਫਿਰ ਪੇਪਰ ਜਿਹੜੇ ਨੇ, ਟੇਬਲ ਜਿਹੜੀ ਰਿਪੋਰਟਸ ਹੁੰਦੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਦੀਆਂ, ਉਹ ਰੱਖੀਆਂ ਜਾਣਗੀਆਂ, ਲੰਬਾ ਸਮਾਂ ਚੱਲੇਗਾ। ਤੇ ਫਿਰ ਜਿਹੜੇ MLAs ਜਿਹੜੇ ਹੈਗੇ ਨੇ ਉਹਨਾਂ ਦੇ ਵੀ ਜਿਹੜੇ ਕੁਐਸਚਨ ਜਿਹੜੇ ਉਹ ਚੱਲਦੇ ਨੇ, ਜੋ ਪ੍ਰਤਾਪ ਸਿੰਘ ਬਾਜਵਾ ਦੀ ਆ ਤੇ ਬਹੁਤ ਸਾਰੇ ਜਿਹੜੇ MLAs ਹੈਗੇ ਨੇ। ਤੇ ਇਸ ਵਿਧਾਨ ਸਭਾ ਦੀ ਇੱਕ ਖਾਸੀਅਤ ਹੈਗੀ ਕਿ ਜਿਹੜੇ ਨਵੇਂ 5 ਮੰਤਰੀ ਬਣਾਏ ਗਏ ਸੀਗੇ, ਉਹਨਾਂ ਵਿੱਚੋਂ ਹਰਦੀਪ ਸਿੰਘ ਮੁੰਡੀਆਂ ਸੀਗੇ, ਤਰੁਣਪ੍ਰੀਤ ਸਿੰਘ ਸੋਂਧ ਹੈਗੇ ਨੇ ਤੇ ਡਾਕਟਰ ਰਵਜੋਤ ਸਿੰਘ ਹੈਗੇ ਨੇ, ਮਹਿੰਦਰ ਭਗਤ ਹੈਗੇ ਨੇ।
ਜੀ
ਤੇ ਇਹ ਜਿਹੜੇ ਮੰਤਰੀ ਹੈਗੇ ਸਾਰੇ ਬਣਾਏ ਗਏ ਸੀਗੇ, ਇਹਨਾਂ ਦਾ ਵੀ ਇਹ ਸੈਸ਼ਨ ਦੇ ਪੰਜਾਂ ਮੰਤਰੀਆਂ ਦਾ ਜਿਹੜਾ ਹੈਗਾ ਇਹ ਪਹਿਲਾ ਸੈਸ਼ਨ ਹੈ। ਪਹਿਲੀ ਵਾਰੀ ਉਹ ਮੰਤਰੀ ਦੇ ਤੌਰ ਤੇ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਣਗੇ। ਵਿਪਕਸ਼ ਤੁਹਾਨੂੰ ਪਤਾ ਹੀ ਹੈਗਾ ਹਮੇਸ਼ਾ ਹੀ ਕੋਈ ਨਾ ਕੋਈ ਮੁੱਦਾ ਲੱਭ ਕੇ ਲਿਆਂਦਾ ਹੁੰਦਾ ਤੇ ਵਿਪਕਸ਼ ਨੇ ਹਰ ਵਾਰੀ ਸਰਕਾਰ ਦੀ ਜਿਹੜੀ ਵਿਰੋਧਤਾ ਮਤਲਬ ਕਿ ਗੱਲ ਕਰਨੀ ਹੁੰਦੀ ਹੈ, ਵਿਪਕਸ਼ ਦਾ ਕੰਮ ਹੀ ਹੈਗਾ, ਕਿਉਂਕਿ ਹੈਲਦੀ ਜਿਹੜੀ ਕ੍ਰਿਟਿਸਿਜ਼ਮ ਹੈ ਉਹ ਜਿਹੜੀ ਹੋਣੀ ਚਾਹੀਦੀ ਹੈ। ਪਰ ਉਹ ਵੀ ਦੇਖਿਆ ਗਿਆ ਕਿ ਵਿਰੋਧ ਦੀ ਜਿਹੜੀ ਪਾਰਟੀ ਹੈ, ਕਾਂਗਰਸ ਪਾਰਟੀ ਹੈਗੀ ਹੈ, ਉਹ ਕਿਸ ਤਰ੍ਹਾਂ ਦਾ ਵਿਵਹਾਰ ਕਰਦੀ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਹੈਗੇ ਨੇ ਤੁਹਾਨੂੰ ਪਤਾ ਹਰ ਵਾਰੀ ਜਿਹੜੇ ਕੋਈ ਨਾ ਕੋਈ ਐਸਾ ਸਵਾਲ ਲੈ ਕੇ ਆਉਂਦੇ ਨੇ ਜਿਹੜੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਦੂਜੇ ਪਾਸੇ ਸਰਕਾਰ ਵੀ ਪੂਰੀ ਤਰ੍ਹਾਂ ਤਿਆਰ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਸਾਰੀ ਜ਼ੀਰੋ ਟੋਲਰੈਂਸ ਦੀ ਨੀਤੀ ਜਿਹੜੀ ਹੈਗੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਗੱਲ ਕੀਤੀ ਜਾਣੀ ਹੈਗੀ ਹੈ ਤੇ ਹੋਰ ਜਿਹੜੇ ਕੰਮ ਹੋਣ ਵਾਲੇ ਉਹਨਾਂ ਬਾਰੇ ਜਿਹੜੀ ਲੰਬੀ ਚਰਚਾ ਹੋਣ ਦੀ ਗੱਲ। ਦੂਜੇ ਪਾਸੇ ਕਿਸਾਨ ਜਿਹੜੇ ਆਪਣੇ ਬੈਠੇ ਨੇ, ਬਾਰਡਰ ਦੇ ਉੱਪਰ, ਚਾਹੇ ਸ਼ੰਭੂ ਦੀ ਗੱਲ ਕਰੀਏ, ਚਾਹੇ ਖਨੌਰ ਦੀ ਕਰੀਏ, ਇਹਨਾਂ ਨੂੰ ਲੈ ਕੇ ਵੀ ਕੋਈ ਨਾ ਕੋਈ ਜਿਹੜੀ ਚਰਚਾ ਮੁੱਖ ਮੰਤਰੀ ਦੱਸਣਗੇ ਵੀ ਕਿਸ ਤਰ੍ਹਾਂ ਦੀ ਗੱਲਬਾਤ ਕੇਂਦਰ ਨਾਲ ਹੋਈ ਹੈਗੀ ਹੈ। ਇਸ ਤੇ ਵੀ ਕੋਈ ਨਾ ਕੋਈ ਗੱਲਬਾਤ ਹੋਣ ਦੀ ਸੰਭਾਵਨਾ, ਕਿਉਂਕਿ ਜਦੋਂ ਕੋਈ ਲੀਡਰ ਬੋਲਦਾ ਹੈ ਤਾਂ ਉੱਥੇ ਗੱਲਬਾਤ 'ਚ ਗੱਲਾਂ ਬਹੁਤ ਸਾਰੇ ਦੱਸਣਗੇ ਕਿ ਸਰਕਾਰ ਦੇ ਕਿਹੜੇ ਕਿਹੜੇ ਕੰਮ ਨੇ। ਲੀਡਰ ਆਫ ਆਪੋਜੀਸ਼ਨ ਦੀ ਗੱਲ ਕਰਦੇ ਹੈਗੇ ਆ ਤਾਂ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਗੇ ਨੇ ਜਿਹੜੇ ਪੇਸ਼ ਹੋਣਗੇ। ਔਰ ਦੂਜੀ ਗੱਲ ਇੱਕ ਹੋਰ ਹੈ, ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਸੀਗੇ ਕੁਲਵਿੰਦਰ, ਉਹੀ ਹੀ ਸਦਨ ਦੇ ਲੀਡਰ ਵੀ ਸੀਗਾ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਵੀ ਸੀਗੇ ਤੇ ਮੁੱਖ ਮੰਤਰੀ ਵੀ ਹੈਗੇ ਨੇ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀ। ਪਰ ਇਸ ਵਾਰੀ ਅਮਨ ਅਰੋੜਾ ਜਿਹੜੇ ਹੈਗੇ ਨੇ ਉਹ ਪਹਿਲੀ ਵਾਰੀ ਸਦਨ ਵਿੱਚ ਆਮ ਆਦਮੀ ਦੇ ਪ੍ਰਧਾਨ ਦੇ ਤੌਰ ਤੇ ਜਿਹੜੇ ਨੇ ਉਹ ਤੁਹਾਨੂੰ ਦਿਖਾਈ ਦੇਣਗੇ। ਤੇ ਇਹ ਸਾਰੀਆਂ ਗੱਲਾਂ ਨੇ ਇਸ ਵਾਰ ਜੋ ਹੋਣ ਜਾ ਰਹੀਆਂ ਨੇ। ਪਰ ਸਦਨ ਦਾ ਜਿਹੜਾ ਕੰਮਕਾਜ ਆ ਦੇਖਣਾ ਪਵੇਗਾ ਕਿੱਦਾਂ ਰਹੇਗਾ, ਕਿਉਂਕਿ ਤਲਖੀ ਕਈ ਵਾਰੀ ਹੋ ਜਾਂਦੀ ਹੈਗੀ ਹੈ, ਕਈ ਵਾਰੀ ਆਪਣੇ ਆਪਣੇ ਵਿਚਾਰਾਂ ਨੂੰ ਲੈ ਕੇ ਜਿਹੜੀ ਹੈਗੀ ਆ ਕੋਈ ਨਾ ਕੋਈ ਅੜ ਜਾਂਦਾ ਹੈਗਾ, ਕਈ ਵਾਰੀ ਮਾਰਸ਼ਲ ਬਣਾਉਣੇ ਪਏ ਨੇ। ਪਰ ਲੱਗਦਾ ਹੈਗਾ ਵੀ ਵਿਪਕਸ਼ ਜਿਹੜਾ ਹੈਗਾ ਉਹ ਸਰਕਾਰ ਨੂੰ ਘੇਰਨ ਦੇ ਮੂਡ 'ਚ ਹੈਗਾ, ਪਰ ਸਰਕਾਰ ਪੂਰੀ ਤਿਆਰੀ ਨਾਲ ਆਈ ਹੈ ਹਰ ਇੱਕ ਮੋਰਚੇ ਦੇ ਉੱਪਰ। ਤੇ ਦਿੱਲੀ ਨੂੰ ਲੈ ਕੇ ਜਿਹੜੀ ਦਿੱਲੀ ਦੇ ਵਿੱਚ ਜੋ ਕਾਰਵਾਈ ਪਈ ਹੈਗੀ ਉਹਨੂੰ ਲੈ ਕੇ ਵੀ ਚਰਚਾ ਜਿਹੜੀ ਹੋਏਗੀ, ਜਿਹੜੀ ਦਿੱਲੀ 'ਚ ਹਾਰ ਹੋਈ ਹੈਗੀ ਹੈ ਤੇ ਕਾਂਗਰਸ ਵਾਲੇ ਵੀ ਤਿੱਖੇ ਹੋਣਗੇ ਕਿ ਬਾਰ-ਬਾਰ ਜਿਹੜੀ ਜ਼ੀਰੋ ਆ ਰਹੀ ਹੈਗੀ ਹੈ। ਇਹ ਸਾਰੀਆਂ ਗੱਲਾਂ ਸਦਨ ਵਿੱਚ ਸੁਣਨ ਨੂੰ ਜਿਹੜੀਆਂ ਮਿਲ ਸਕਦੀਆਂ ਨੇ। ਤੇ ਇਹ ਜਿਹੜਾ ਪੂਰਾ ਸਦਨ ਹੈਗਾ ਅੱਜ ਚੱਲੇਗਾ ਤੇ ਕੱਲ੍ਹ ਨੂੰ ਇੱਕ ਦਿਨ ਫੇਰ ਜਿਹੜਾ ਹੈਗਾ ਚਲਾਇਆ ਜਾਏਗਾ। ਸਪੈਸ਼ਲ 2 ਦਿਨ ਦਾ ਸਦਨ ਇਹ ਬੁਲਾਇਆ ਗਿਆ ਹੈਗਾ। ਜੀ ਕੁਲਵਿੰਦਰ।
ਜੀ, ਤਾਂ ਮਨੋਜ ਜੀ, ਜਿਸ ਹਿਸਾਬ ਦੇ ਨਾਲ ਅੱਜ ਇਹ ਵਿਸ਼ੇਸ਼ ਸੈਸ਼ਨ ਸੱਦਿਆ ਗਿਆ, ਹਾਲਾਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਵੀ ਕੁਝ ਇੱਦਾਂ ਦਾ ਸੈਸ਼ਨ ਸੱਦਿਆ ਜਾਂਦਾ ਹੈ ਤਾਂ ਸਰਕਾਰ ਵੀ ਤੇ ਦੂਜੇ ਪਾਸੇ ਵਿਰੋਧੀ ਧਿਰ ਵੀ ਆਪੋ ਆਪਣੀ ਪੂਰੀ ਤਿਆਰੀ ਕਰਕੇ ਆਉਂਦੀ ਹੈ, ਪਰ ਖਾਸ ਕਿਹੜੀਆਂ ਚੀਜ਼ਾਂ ਤੇ ਜ਼ੋਰ ਇਸ ਵਾਰ ਚੋਂ ਦਿੱਤਾ ਜਾਣ ਵਾਲਾ ਹੈ, ਕਿਉਂਕਿ ਲਗਾਤਾਰ ਕਿਸਾਨਾਂ ਦਾ ਮੁੱਦਾ ਵੀ ਗਰਮਾਇਆ ਹੋਇਆ ਹੈ?
ਦੇਖੋ ਕੁਲਵਿੰਦਰ, ਕਿਸਾਨ ਜਿਹੜੇ ਨੇ ਪੰਜਾਬ ਦੀ ਜਿਹੜੀ ਸਾਰੀ ਦੇਸ਼ ਦੀ ਇਕਨੋਮੀ ਹੈਗੀ ਕਿਸਾਨੀ ਦੇ ਉੱਪਰ ਹੈ, ਐਗਰੀਕਲਚਰ ਦੇ ਉੱਪਰ ਹੈਗੀ ਹੈ, ਤੇ ਉਸ ਨੂੰ ਲੈ ਕੇ ਪੰਜਾਬ ਜਿਹੜਾ ਹੈ ਮੋਹਰੀ ਸੂਬਾ ਰਿਹਾ ਹੈਗਾ ਤੇ ਮੀਟਿੰਗਾਂ ਕੇਂਦਰ ਨਾਲ ਚੱਲ ਰਹੀਆਂ। ਕਿਸਾਨ ਇੱਕ ਸਾਲ ਤੋਂ ਉੱਪਰ ਤੋਂ ਜਿਹੜੇ ਨੇ ਬਰੂਹਾਂ ਤੇ ਬੈਠੇ ਨੇ ਔਰ ਡੱਲੇਵਾਲ ਸਾਹਿਬ ਜਿਹੜੇ ਨੇ ਉਹ ਅਨਸ਼ਨ ਜਿਹੜੇ ਕਰੀ ਬੈਠੇ ਹੋਏ ਨੇ, ਕਾਫੀ ਲੰਬਾ ਸਮਾਂ ਹੋ ਚੁੱਕਿਆ ਹੈਗਾ। ਤੇ ਸਾਰੀਆਂ ਗੱਲਾਂ ਹੋ ਹੈਗੀਆਂ ਸਰਜੀਤ, ਪਰ ਸਰਕਾਰ ਨੂੰ ਵੀ ਚਿੰਤਾ ਹੈਗੀ ਹੈ। ਬਾਰ-ਬਾਰ ਸਰਕਾਰ ਦੇ ਜਿਹੜੇ ਨੁਮਾਇੰਦੇ ਜਾਂਦੇ ਨੇ, ਬਾਰ-ਬਾਰ ਜਿਹੜੇ ਡਾਕਟਰ ਭੇਜੇ ਜਾਂਦੇ ਨੇ, ਬਾਰ-ਬਾਰ ਮੰਤਰੀ ਜਦੋਂ ਜਾਂਦੇ, ਕੇਂਦਰ ਦੇ ਮੰਤਰੀ ਆਉਂਦੇ, ਉੱਥੇ ਗੱਲਬਾਤ ਦੀ ਗੱਲ ਕਰੀ ਜਾਂਦੀ, ਫਿਰ ਉਹਨੂੰ ਪੰਜਾਬ ਬੁਲਾਇਆ ਜਾਂਦਾ ਹੈਗਾ, ਫਿਰ ਮੱਧਸਥਤਾ ਕੀਤੀ ਜਾਂਦੀ, ਨਾਲ ਬੈਠਿਆ ਜਾਂਦਾ, ਗੱਲਬਾਤ ਸਾਰੀ ਕੀਤੀ ਜਾਂਦੀ ਹੈਗੀ ਹੈ। ਤੇ ਇਹ ਵੀ ਵੱਡੀ ਗੱਲ ਹੈ ਕਿ ਇਸ ਵਾਰ ਜਿਹੜੀ ਪੂਰੀ ਤਰ੍ਹਾਂ ਨਾਲ ਕੇਂਦਰ ਦੇ ਮੰਤਰੀ ਆਏ ਸੀਗੇ ਸਿਵਰਾਜ ਸਿੰਘ ਚੌਹਾਨ, ਉਹਨਾਂ ਨੇ ਕਿਹਾ ਵੀ ਅਗਰ ਤੁਸੀਂ MSP ਚਾਹੁੰਦੇ ਹੋ ਕੀ ਡਾਟਾ ਹੈਗਾ, ਉਹਨਾਂ ਨੇ ਪੂਰਾ ਡਾਟਾ ਜਿਹੜਾ ਹੈਗਾ ਆਥੈਂਟਿਕ ਡਾਟਾ ਜਿਹੜਾ ਮੰਗਿਆ ਹੈਗਾ ਤੇ ਉੱਪਰ ਚਰਚਾ ਹੋਣ ਦੀ ਵੀ ਗੱਲ ਹੈ। 19 ਤਰੀਕ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਹੈ। ਤੇ ਇਹ ਸਾਰੀਆਂ ਉਹ ਗੱਲਾਂ ਹੈਗੀਆਂ ਨੇ ਕੁਲਵਿੰਦਰ ਜਿਹੜੀ ਕਿ ਸਰਕਾਰ ਦੇ ਧਿਆਨ 'ਚ ਵੀ ਹੈਗੀਆਂ ਨੇ। ਸਰਕਾਰ ਇਸ ਪਰ ਵੀ ਦੱਸੇਗੀ ਕਿ ਅਸੀਂ ਕੀ ਕੀ ਕੰਮ ਕੀਤਾ ਕਿਸਾਨਾਂ ਵਾਸਤੇ, ਕਿਉਂਕਿ ਦੇਖੋ ਕਿਸਾਨ ਜਿਹੜੇ ਨੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਪੰਜਾਬ ਦੇ ਹਰ ਇੱਕ ਖਿੱਤੇ ਦੇ ਵਿੱਚ, ਸ਼ਹਿਰ 'ਚ, ਗਲੀ 'ਚ, ਮੁਹੱਲੇ 'ਚ, ਪਿੰਡ ਤੇ ਕਹੀਏ, ਪਿੰਡ ਦੇ ਮੁਹੱਲੇ ਤੱਕ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਆਪਾਂ ਗੱਲ ਕਹੀਏ ਪ੍ਰਸਾਰ ਹੈਗਾ ਕਿ ਲੋਕ ਹਰ ਕੋਈ ਕਿਸਾਨ ਦੇ ਨਾਲ ਹੈਗਾ ਆ, ਹਰ ਇੱਕ ਪਰਿਵਾਰ ਕਿਸਾਨੀ ਨਾਲ ਜੁੜਿਆ ਹੈਗਾ। ਤੇ ਇਸ ਕਰਕੇ ਕਿਸਾਨਾਂ ਦੀ ਗੱਲ ਹੋਣੀ ਲਾਜ਼ਮੀ ਹੈ ਤੇ ਸਰਕਾਰ ਦੱਸੇਗੀ ਕਿ ਅਸੀਂ ਕਿਸਾਨਾਂ ਵਾਸਤੇ ਕੀ ਕੀ ਕੀਤਾ ਹੈਗਾ ਔਰ ਕੀ ਕੀ ਅੱਗੇ ਕਰਨ ਜਾ ਰਹੇ ਹਾਂ ਔਰ ਕੇਂਦਰ ਜਿਹੜਾ ਹੈਗਾ ਆ ਉਹਨੂੰ ਅਸੀਂ ਕਿਸ ਤਰ੍ਹਾਂ ਦਾ ਪ੍ਰੈਸ਼ਰ ਜਿਹੜਾ ਬਣਾਇਆ ਜਾ ਰਿਹਾ ਹੈਗਾ। ਪਰ ਦੂਜੀ ਜਿਹੜੀ ਸਭ ਤੋਂ ਬੜੀ ਗੱਲ ਹੈਗੀ ਆ ਉਹ ਇਹ ਹੈਗੀ ਕਿ ਵਿਰੋਧੀ ਧਿਰ ਜਿਹੜੀ ਹਮੇਸ਼ਾ ਹੀ ਜਿਸ ਤਰ੍ਹਾਂ ਦਾ ਤੁਸੀਂ ਵਿਹਾਰ ਦੇਖਿਆ ਪਿਛਲੇ 10-15 ਦਿਨਾਂ ਤੋਂ, ਉਹ ਆਪਣੇ ਉਸੇ ਰੂਪ ਦੇ ਵਿੱਚ ਲੱਗਦਾ ਸਦਨ ਦੇ ਵਿੱਚ ਦਿਖਾਈ ਦੇਵੇਗੀ। ਜੀ।
ਤਾਂ ਬਿਲਕੁਲ ਮਨੋਜ ਜੀ, ਕੀ ਇਸ ਸੈਸ਼ਨ ਦੇ ਵਿੱਚ ਡਿਪੋਰਟੀਜ਼ ਦਾ ਮੁੱਦਾ ਵੀ ਜ਼ੋਰਾਂ ਸ਼ੋਰਾਂ ਦੇ ਨਾਲ ਗੂੰਜ ਸਕਦਾ ਹੈ? ਕਿਉਂਕਿ ਵਾਰ-ਵਾਰ ਜਦੋਂ ਵੀ ਡਿਪੋਰਟੀਜ਼ ਦਾ ਜ਼ਿਕਰ ਕੀਤਾ ਜਾਂਦਾ ਹੈ, ਗੱਲ ਪੰਜਾਬ ਸਰਕਾਰ ਤੇ ਆ ਕੇ ਖੜ ਜਾਂਦੀ ਹੈ ਕਿ ਸਰਕਾਰ ਰੋਜ਼ਗਾਰ ਨਹੀਂ ਦਿੰਦੀ, ਇਸ ਕਰਕੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਉੱਥੇ ਗਲਤ ਤਰੀਕੇ ਦੇ ਨਾਲ ਰੁਖ ਕਰ ਰਹੇ ਨੇ। ਕੀ ਲੱਗਦਾ ਹੈ ਕਿ ਅੱਜ ਵਿਰੋਧੀ ਧਿਰ ਡਿਪੋਰਟੀਜ਼ ਦੇ ਮੁੱਦੇ ਤੇ ਵੀ ਪੰਜਾਬ ਸਰਕਾਰ ਨੂੰ ਜੰਮ ਕੇ ਘੇਰ ਸਕਦੀ ਹੈ?
ਦੇਖੋ, ਜਿਹੜੇ ਡਿਪੋਰਟੀ ਹੈਗੇ ਨੇ ਉਹਨਾਂ ਨੂੰ ਲੈ ਕੇ ਇਹ ਗੱਲ ਸਾਫ਼ ਹੈ ਕਿ ਜਿਹੜੀ ਚਾਹੇ ਕਾਂਗਰਸ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੀ ਹੈ, ਉਹ ਬੀਜੇਪੀ ਦੇ ਉੱਪਰ ਹਮਲਾਵਰ ਹੈ ਕਿ ਕਿਸ ਤਰ੍ਹਾਂ ਨਾਲ ਜਿਹੜੇ ਡਿਪੋਰਟ ਹੋ ਕੇ ਲੋਕ ਆ ਰਹੇ ਨੇ, ਪੰਜਾਬ ਦੇ ਪੰਜਾਬੀ ਆ ਰਹੇ ਨੇ, ਦੇਸ਼ ਦੇ ਲੋਕਾਂ ਨੂੰ ਕਿੱਦਾਂ ਹੱਥ ਨਾਲ ਬੰਨਿਆ ਹੋਇਆ ਹੈਗਾ। ਇਸ ਨੂੰ ਲੈ ਕੇ ਕੋਈ ਗੱਲ ਹੋ ਸਕਦੀ ਹੈ, ਪਰ ਇਸ ਸਦਨ ਦੀ ਕਾਰਵਾਈ ਦੇ ਵਿੱਚ ਕੋਈ ਨਹੀਂ ਹੈ। ਕੋਈ ਆਪਣੀ ਗੱਲਬਾਤ ਕਰ ਸਕਦਾ, ਜਿਹੜੇ ਵਿਧਾਨ ਸਭਾ ਸਪੀਕਰ ਹੈ ਉਹਨਾਂ ਦੀ ਅੱਗੇ ਨਾਲ ਕੋਈ ਨਾ ਕੋਈ ਗੱਲ ਹੋ ਸਕਦੀ ਹੈ, ਪਰ ਇਸ ਤਰ੍ਹਾਂ ਦਾ ਹਾਲੇ ਕੋਈ ਗੱਲ ਨਹੀਂ ਆਈ ਹੈਗੀ, ਕਿਉਂਕਿ ਜੋ ਵਿਰੋਧੀ ਧਿਰ ਦੇ ਲੋਕ ਨੇ ਉਹ ਆਪਣੀ ਜਿਹੜਾ ਹੈਗਾ ਜਿਹੜਾ ਟਾਈਮ ਮਿਲਦਾ ਉਹ 'ਚ ਕੁਛ ਨਾ ਕੁਛ ਬੋਲ ਸਕਦੇ ਹੁੰਦੇ, ਬੋਲ ਦਿੰਦੇ ਹੈਗੇ ਨੇ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਦੂਜੀ ਗੱਲ ਇਹ ਹੈ ਕਿ ਮੁੱਖ ਮੰਤਰੀ ਵਾਰ-ਵਾਰ ਕਹਿੰਦੇ ਰਹੇ ਨੇ ਕਿ ਇਹ ਜਿਹੜੀ ਹੈਗੀ ਹੈ ਸਰਕਾਰ ਗਲਤ ਕਰ ਰਹੀ ਹੈ, ਪਰ ਦੂਜੇ ਪਾਸੇ ਵਿਰੋਧੀ ਧਿਰਾਂ ਦਾ ਜਿਹੜਾ ਆਰੋਪ ਸੀਗਾ ਉਹ ਇਹ ਸੀਗਾ ਕਿ ਜੇ ਕੰਮਕਾਰ ਹੋਣ ਇੱਥੋਂ ਬਾਹਰ ਕਿਉਂ ਜਾਣ, ਤੇ ਇਹ ਵੀ ਆਰੋਪ ਜਿਹੜੇ ਲਗਾਏ ਜਾਂਦੇ ਰਹੇ ਨੇ। ਪਰ ਇਸ ਤੋਂ ਬੜੀ ਗੱਲ ਹੈ ਕਿ ਜਿਹੜਾ ਕੇਂਦਰ ਨੇ ਜਿਹੜਾ ਹੈਗਾ ਐਗਰੀਕਲਚਰ ਫਾਰਮਿੰਗ ਜੋ ਮਾਰਕੀਟਿੰਗ ਜਿਹੜੀ ਸੀਗੀ ਉਹਦੇ ਵਾਸਤੇ ਜੋ ਖਰੜਾ ਤਿਆਰ ਕੀਤਾ ਉਹ ਉੱਪਰ ਚਰਚਾ ਜ਼ਰੂਰ ਸਕਦੀ, ਤੇ ਉਹਨੂੰ ਜਿਹੜਾ ਹੈਗਾ ਉਸ ਨੂੰ ਲੈ ਕੇ ਜਿਹੜੇ ਵਿਰੋਧੀ ਧਿਰ ਤੇ ਜਿਹੜੇ ਸੱਤਾ ਪਕਸ਼ ਆ ਉਹ ਕੋਈ ਨਾ ਕੋਈ ਕਿਸਾਨਾਂ ਦੇ ਹਿੱਤ ਦੇ ਵਿੱਚ ਕੋਈ ਨਾ ਕੋਈ ਕੰਮ ਕਰ ਸਕਦੇ ਨੇ, ਚਾਹੇ ਅੱਜ ਹੋਵੇ ਚਾਹੇ ਕੱਲ੍ਹ ਹੋਵੇ। ਇਹਦੀ ਚਰਚਾ ਹੋ ਸਕਦੀ ਹੈਗੀ ਹੈ ਕਿ ਜਿਹੜੀ ਜੋ ਨਵਾਂ ਖਰੜਾ ਤਿਆਰ ਕੀਤਾ ਹੈਗਾ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਹੈਗਾ ਨਕਾਰਿਆ ਜਾਵੇ, ਕਿਉਂਕਿ ਸਰਕਾਰ ਪਹਿਲਾਂ ਹੀ ਜਿਹੜੀ ਹੈਗੀ ਇਸ ਨੂੰ ਨਕਾਰ ਚੁੱਕੀ ਹੈ, ਨਕਾਰ ਕੇ ਭੇਜ ਚੁੱਕੀ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਪਸ਼ਟ ਕਰ ਚੁੱਕੇ ਨੇ ਕਿ ਜਿਹੜਾ ਖੇਤੀਬਾੜੀ ਦਾ ਜਿਹੜਾ ਮਾਰਕੀਟਿੰਗ ਦਾ ਖਰੜਾ ਸੀਗਾ, ਜਿਹਦੇ ਵਿੱਚ ਜਿਹੜੇ ਪ੍ਰਾਈਵੇਟ ਪਲੇਅਰ ਸੀ, ਆਪਾਂ ਕਹੀਏ ਬੜੇ ਘਰਾਣੇ ਸੀਗੇ ਜਿਹਨੂੰ ਫਾਇਦਾ ਪਹੁੰਚਣਾ ਦਾ, ਉਹਨਾਂ ਸਾਈਲੋਜ਼ ਬਣੇ ਸੀ, ਉਹਨੂੰ ਪੂਰੀ ਤਰ੍ਹਾਂ ਉਹ ਨਕਾਰ ਕੇ ਭੇਜਤਾ ਸਰਕਾਰ ਨੂੰ, ਉਹ ਵੀ ਸਾਡੇ ਪੰਜਾਬ ਦੇ ਵਿੱਚ ਇਹ ਲਾਗੂ ਨਹੀਂ ਹੋਣਾ ਚਾਹੀਦਾ। ਇਸ ਦੇ ਉੱਪਰ ਚਰਚਾ ਹੋਣ ਦੀ ਵੀ ਚਰਚਾ ਜਾਂ ਇਹਦਾ ਆਪਾਂ ਕਹੀਏ ਗੱਲਬਾਤ ਜਿਹੜੀ ਹੋ ਸਕਦੀ ਹੈਗੀ ਹੈ। ਪਰ ਇਹ ਸਭ ਤੋਂ ਵੱਡੀ ਗੱਲ ਕਿ ਸਪੈਸ਼ਲ ਸੈਸ਼ਨ ਜਿਹੜਾ ਹੈਗਾ ਉਹਦਾ ਮਕਸਦ ਕੀ ਹੈਗਾ ਆ, ਇਹ ਸੈਸ਼ਨ ਦੇ ਵਿੱਚ ਜਾ ਕੇ ਪਤਾ ਚੱਲੇਗਾ।
ਜੀ ਠੀਕ ਹੈ, ਠੀਕ ਹੈ।
ਹਾਲੇ ਤੱਕ ਇਹ ਸਾਫ਼ ਨਹੀਂ, ਪਰ 2 ਦਿਨ ਦਾ ਸੈਸ਼ਨ ਹੈਗਾ, 16ਵੀਂ ਵਿਧਾਨ ਸਭਾ ਦਾ 7ਵਾਂ ਸੈਸ਼ਨ ਜੀ।